ਬਹੁਤ ਹੀ ਸੋਹਣੀ ਕਹਾਣੀ ਹੈ, ਔਰਤ ਹੈ ਔਰਤ ਦੀ ਦੁਸ਼ਮਣ। ਇਹ ਆਪਣੀ ਜ਼ਿੰਦਗੀ ਵਿੱਚ ਆਮ ਜਿਹੀਆਂ ਗੱਲਾਂ ਨੇ। ਜੇ ਇਹ ਤੁਹਾਨੂੰ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਔਰਤ ਹੀ ਹੈ ਔਰਤ ਦੀ ਦੁਸ਼ਮਣ। ਜੇ ਇਹ ਸ਼ਬਦ ਕਿਸੇ ਵੀ ਦੁਆਰਾ ਬੋਲੇ ਜਾਣ ਤਾਂ ਗਲਤ ਨਹੀਂ ਹੈ, ਕਿਉਂਕਿ ਇਹ ਗੱਲ 100% ਸੱਚ ਹੈ। ਔਰਤ ਦੇ ਕਈ ਰੂਪ ਹੁੰਦੇ ਹਨ, ਜਿਵੇਂ ਮਾਂ, ਭੈਣ, ਭੂਆ, ਮਾਸੀ, ਮਾਮੀ, ਨਾਨੀ, ਦਾਦੀ, ਸੱਸ, ਨਨਾਣ, ਭਾਬੀ, ਚਾਚੀ, ਤਾਈ, ਜਠਾਣੀ, ਦਰਾਣੀ। ਪਰ ਫਿਰ ਵੀ ਇਹ ਸਭ ਔਰਤਾਂ ਹੋ ਕੇ ਵੀ ਦੂਜੀ ਔਰਤ ਦਾ ਬੁਰਾ ਸੋਚਦੀਆਂ ਹਨ। ਇਹ ਵੀ ਸੱਚ ਹੈ ਕਿ ਜਿਸ ਵੀ ਰੂਪ ਵਿੱਚ ਜੇ ਔਰਤ ਸਭ ਤੋਂ ਚੰਗੀ ਹੋਵੇਗੀ, ਉਹੀ ਸਭ ਤੋਂ ਵੱਧ ਆਪਣਿਆਂ ਦੇ ਤਾਨੇ ਮਿਹਣੇ ਸੁਣਾਏਗੀ ਅਤੇ ਆਪਣੀਆਂ ਖੁਸ਼ੀਆਂ ਦਾ ਤਿਆਗ ਕਰੇਗੀ। ਮੈਨੂੰ ਨਹੀਂ ਲੱਗਦਾ ਕਿ ਇੰਨਾ ਪੜ੍ਹ ਲਿਖ ਕੇ ਇਸ ਪਰੰਪਰਾ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਸਾਨੂੰ ਸੋਚ ਬਦਲਣ ਦੀ ਲੋੜ ਹੈ। ਆਓ ਅਸੀਂ ਇਹਨਾਂ ਹਰ ਰੂਪ ਬਾਰੇ ਖੁੱਲ੍ਹ ਕੇ ਗੱਲ ਕਰਦੇ ਹਾਂ। ਮਾਂ ਨੂੰ ਰੱਬ ਦਾ ਦੂਜਾ ਰੂਪ ਸਾਰੇ ਕਹਿੰਦੇ ਹਨ, ਪਰ ਮਾਂ ਵੀ ਇੱਕ ਔਰਤ ਹੋਣ ਤੇ ਵੀ ਜਦ ਆਪਣੇ ਘਰ ਕੁੜੀ ਜੰਮ ਲੈਂਦੀ ਹੈ, ਸਭ ਤੋਂ ਜ਼ਿਆਦਾ ਰੋਂਦੀ ਹੈ ਅਤੇ ਮੁੰਡਾ ਹੋਣ ਤੇ ਸਭ ਤੋਂ ਜ਼ਿਆਦਾ ਖੁਸ਼ ਹੈ। ਤਾਂ ਉਹ ਵੀ ਔਰਤ, ਪਰ ਫਿਰ ਵੀ ਆਪਣੀ ਕੁੱਖ ਦੇ ਜੰਮਦੇ ਬੱਚਿਆਂ 'ਚ ਇੰਨਾ ਫਰਕ ਕਰਦੀ ਹੈ। ਕਿਉਂ? ਕਿਉਂਕਿ ਆਪਣੀ ਧੀ ਦੇ ਸੁਪਨਿਆਂ ਲਈ ਖੜ੍ਹੀ ਨਹੀਂ ਹੁੰਦੀ। ਕਿਉਂ ਪੁੱਤ ਨੂੰ ਕੁਝ ਕਹਿਣ ਤੋਂ ਪਹਿਲਾਂ 100 ਵਾਰ ਅਤੇ ਧੀ ਨੂੰ ਬਿਨਾਂ ਸੋਚੇ ਹੀ ਗਲਤ ਬੋਲ ਦਿੰਦੀ ਹੈ? ਕਿਉਂ ਧੀ ਨੂੰ ਤਿਆਗ ਦਾ ਪਾਠ ਪੜ੍ਹਾਇਆ ਜਾਂਦਾ ਹੈ, ਮੁੰਡੇ ਨੂੰ ਨਹੀਂ? ਕਿਉਂ ਮੁੰਡੇ ਨੂੰ ਸਿੱਖਿਆ ਨਹੀਂ ਦਿੱਤੀ ਜਾਂਦੀ ਦੂਜਿਆਂ ਦੀ ਇੱਜ਼ਤ ਕਰਨ ਦੀ? ਕਿਉਂ ਮੁੰਡਾ ਹੋਣ ਤੇ ਔਰਤਾਂ 'ਚ ਹੰਕਾਰ ਆ ਜਾਂਦਾ ਹੈ? ਕਿਉਂ ਸਾਡੇ ਮੁੰਡਾ ਹੋਵੇ ਇਹ ਇੱਛਾ ਔਰਤ ਵਿੱਚ ਹੁੰਦੀ ਹੈ? ਭੈਣ, ਮਾਸੀ, ਨਨਾਣ, ਭੂਆ।
ਭੈਣ-ਭੈਣ ਅਤੇ ਭੈਣ-ਭਰਾ ਦਾ ਰਿਸ਼ਤਾ ਦੋਸਤਾਂ ਵਰਗਾ ਹੁੰਦਾ ਹੈ, ਜੋ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ। ਪਰ ਜੇ ਇੱਕ ਭੈਣ ਅਮੀਰ ਘਰ ਅਤੇ ਦੂਜੀ ਗਰੀਬ ਘਰ ਵਿਆਹੀ ਜਾਵੇ ਤਾਂ ਉਹ ਕਿਉਂ ਆਪਣੀ ਭੈਣ ਨੂੰ ਲਾ ਲਾ ਕੇ ਗੱਲਾਂ ਕਰਨ ਲੱਗ ਜਾਂਦੀ ਹੈ? ਜਾਂ ਕਿ ਇੱਕ ਦੇ ਬੱਚੇ ਜ਼ਿੰਦਗੀ 'ਚ ਜਲਦੀ ਸੈੱਟ ਹੋ ਗਏ ਅਤੇ ਦੂਜੀ ਦੇ ਨਹੀਂ ਹੋਏ, ਤਾਂ ਕਿਉਂ ਉਹਨਾਂ ਦੇ ਬੱਚਿਆਂ ਨੂੰ ਇਹ ਅਹਿਸਾਸ ਕਰਵਾਉਂਦੀ ਰਹਿੰਦੀ ਹੈ ਕਿ ਤੁਸੀਂ ਬੇਵਕੂਫ ਹੋ? ਜਦੋਂ ਭਰਾ ਦਾ ਵਿਆਹ ਹੁੰਦਾ ਹੈ, ਭੈਣ ਨੂੰ ਕਿਉਂ ਲੱਗਦਾ ਹੈ ਕਿ ਭਰਜਾਈਆਂ ਬੇਵਕੂਫ ਨੇ, ਉਹਨਾਂ ਨੂੰ ਅਕਲ ਨਹੀਂ ਹੈ? ਜਿੰਨਾ ਅਸੀਂ ਆਪਣੇ ਭਰਾ ਦਾ ਕਰਦੀਆਂ, ਓਨਾ ਭਰਜਾਈਆਂ ਨਹੀਂ ਕਰ ਸਕਦੀਆਂ। ਕਿਉਂ ਭਰਜਾਈਆਂ ਦੇ ਹਰ ਕੰਮ ਵਿੱਚ ਗਲਤੀ ਕੱਢ ਉਹਨਾਂ ਨੂੰ ਬੇਵਕੂਫ ਬਣਾਉਂਦੀਆਂ ਨੇ ਅਤੇ ਆਪਣੇ ਭਰਾ ਦੇ ਬਿਨਾਂ ਕਿਸੇ ਗੱਲ ਤੋਂ ਕੰਨ ਭਰਦੀਆਂ ਨੇ? ਜੇ ਇੰਨੀ ਹੀ ਅਕਲ ਹੈ ਤਾਂ ਆਪਣੇ ਸਹੁਰੇ ਘਰ ਵਰਤੋ। ਕਿਉਂ ਵਿਆਹ ਤੋਂ ਬਾਅਦ ਵੀ ਪੇਕੇ ਘਰ ਚੌਧਰ ਚਾੜ੍ਹਦੀਆਂ? ਭੂਆ ਅਤੇ ਭੈਣ 'ਚ ਕੋਈ ਫਰਕ ਨਹੀਂ ਹੁੰਦਾ, ਇੱਕੋ ਜਿਹੀਆਂ ਆਦਤਾਂ ਹੁੰਦੀਆਂ ਹਨ। ਕਈ ਭੂਆ ਤਾਂ ਆਪਣੇ ਭਤੀਜੇ ਦੀ ਪਤਨੀ 'ਚ ਹੀ ਨੁਕਸ ਲੱਭਦੀਆਂ ਜਾਣਗੀਆਂ। ਕਦੇ ਕਾਲੇ ਰੰਗ ਦਾ, ਕਦੇ ਕੱਦ ਛੋਟਾ, ਕਦੇ ਮੋਟੀ ਬਹੁਤ, ਲੰਬੀ ਅਤੇ ਹਰ ਆਪਣੇ ਘਰ ਭਾਵੇਂ ਭੈਣਾਂ ਅਤੇ ਭੂਆ ਸੱਸ ਸਹੁਰੇ ਨੂੰ ਰੋਟੀ ਨਾ ਪੁੱਛਣ, ਪਰ ਪੇਕੇ ਆ ਕੇ ਆਪਣੀਆਂ ਭਰਜਾਈਆਂ ਨੂੰ ਜ਼ਰੂਰ ਅਕਲ ਦਿੰਦੀਆਂ ਨੇ ਕਿ ਸਾਡੇ ਮਾਂ-ਬਾਪ ਦੀ ਇੱਜ਼ਤ ਕਰੋ। ਇਹ ਬਹੁਤ ਸੱਚੀਆਂ ਗੱਲਾਂ ਨੇ, ਜ਼ਰੂਰੀ ਨਹੀਂ ਹੈਗਾ ਵੀ ਇਹ ਲਿਖਿਆ ਹੀ ਗਿਆ ਹੈ, ਬਹੁਤ ਰਿਐਲਿਟੀ ਹੈ ਇਹਨਾਂ ਗੱਲਾਂ ਦੇ ਵਿੱਚ। ਬਹੁਤ ਸਾਰੀਆਂ ਔਰਤਾਂ ਐਂ ਕਰਦੀਆਂ ਨੇ, ਹਰੇਕ ਔਰਤ ਨਹੀਂ ਐਂ ਕਰਦੀ ਹੈਗੀ। ਮਾਮੀ ਅਤੇ ਭਾਬੀ। ਅੱਜ ਕੱਲ੍ਹ ਤਾਂ ਚਲੋ ਸਮਾਂ ਬਦਲ ਰਿਹਾ ਹੈ, ਕਿਉਂਕਿ ਸਾਰੇ ਅਪਗ੍ਰੇਡ ਹੋ ਰਹੇ ਨੇ। ਇਸ ਲਈ ਆਉਣ ਜਾਣ ਅਤੇ ਮਹੀਨਾ ਮਹੀਨਾ ਪੇਕੇ ਘਰ ਰਹਿਣ ਦਾ ਰਿਵਾਜ ਰਿਹਾ ਹੀ ਨਹੀਂ। ਮਾਮੀ ਜਾਂ ਭਾਬੀ ਔਖੀਆਂ ਕਿਉਂ ਹੋ ਜਾਂਦੀਆਂ ਨੇ ਜਦੋਂ ਨਨਾਣ ਅਤੇ ਉਸ ਦੇ ਜਵਾਕ ਜਦੋਂ ਨਾਨਕੇ ਆਉਂਦੇ ਹਨ? ਕਿਉਂ ਇਹਨਾਂ ਨੂੰ ਆਪਣੇ ਪੇਕੇ ਆਉਣ ਤੇ ਤਕਲੀਫ ਨਹੀਂ ਹੁੰਦੀ?
ਭਾਵੇਂ ਜਿੰਨੀਆਂ ਮਰਜ਼ੀ ਬਿਮਾਰ ਹੋਣ, ਪੇਕੇ ਆਉਣ ਤੇ ਭੱਜੀਆਂ ਫਿਰਨਗੀਆਂ ਵਿਹੜੇ ਵਿੱਚ। ਜੇ ਕਿਤੇ ਘਰ ਵਾਲੇ ਦੇ ਰਿਸ਼ਤੇਦਾਰ ਆ ਜਾਣ ਤਾਂ ਚੰਗੀਆਂ ਭਲੀਆਂ ਬਿਮਾਰ ਹੋ ਜਾਂਦੀਆਂ ਹਨ। ਬਸ ਇਹੀ ਹੁੰਦਾ, ਚਲੇ ਜਾਣ ਇੱਥੋਂ, ਜਾਣ ਕਿਤੇ, ਕਦ ਜਾਣ, ਇਹ ਨਾ ਕਹਿ ਦੇਣ ਕਿ ਰੋਟੀ ਖਾ ਖਾ ਕੇ ਜਾਣੀ ਹੈ। ਸਾਰੀਆਂ ਕੁੜੀਆਂ ਨਹੀਂ, ਕੁਝ ਕੁ ਕੁੜੀਆਂ ਇੱਦਾਂ ਹੀ ਕਰਦੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਮੇਰੇ ਪੇਕੇ ਮੇਰੀ ਕਦਰ ਕਰਦੇ ਹੋਣ, ਤਾਂ ਸਹੁਰੇ ਘਰ ਦੀਆਂ ਧੀਆਂ ਦੀ ਵੀ ਤੁਹਾਡੇ ਕੋਲੋਂ ਇਹੀ ਉਮੀਦ ਕਰਦੀਆਂ ਹਨ। ਇਸੇ ਲਈ ਉਹਨਾਂ ਨੂੰ ਇੱਜ਼ਤ ਦੇਣਾ ਸਿੱਖੋ। ਜੇ ਤੁਹਾਨੂੰ ਆਪਣੇ ਭਤੀਜੇ ਭਤੀਜੀਆਂ ਅਤੇ ਭੈਣ ਭਰਾ ਪਿਆਰੇ ਨੇ, ਤਾਂ ਤੁਹਾਡੇ ਪਤੀ ਨੂੰ ਵੀ ਆਪਣੇ ਭੈਣ ਭਰਾ ਅਤੇ ਉਹਨਾਂ ਦੇ ਜਵਾਕਾਂ ਨਾਲ ਓਨਾ ਹੀ ਪਿਆਰ ਹੈ। ਰਿਸ਼ਤਿਆਂ ਨੂੰ ਬਰਾਬਰ ਰੱਖਣ ਦੀ ਕੋਸ਼ਿਸ਼ ਕਰੋ। ਧੀਆਂ ਤਾਂ ਪਿਆਰ ਦੀਆਂ ਭੁੱਖੀਆਂ ਨੇ, ਉਹ ਤਾਂ ਹੱਥ ਦਾ ਦਿੱਤਾ ਹੀ ਲੈ ਕੇ ਜਾਂਦੀਆਂ ਨੇ। ਕਹਿੰਦੇ ਹੁੰਦੇ ਨੇ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਇਹ ਗੱਲਾਂ ਸੱਚੀਆਂ ਨੇ। ਬਹੁਤ ਕੁੜੀਆਂ ਇਹ ਕਰਦੀਆਂ ਨੇ, ਜ਼ਿਆਦਾ ਨਹੀਂ, ਥੋੜ੍ਹੀਆਂ ਜਿਹੀਆਂ। ਨਾਨੀ, ਦਾਦੀ ਅਤੇ ਸੱਸ। ਨਾਨੀ ਅਤੇ ਦਾਦੀ ਵੀ ਔਰਤ ਹੋਣ ਤੋਂ ਬਾਅਦ ਜੇ ਘਰ ਪੋਤੀ ਹੋ ਜਾਵੇ ਤਾਂ ਆਪਣੀ ਨੂੰਹ ਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੰਦੀਆਂ ਨੇ ਕਿ ਪੱਥਰ ਨੂੰ ਜਨਮ ਦਿੱਤਾ। ਆਪਣੀ ਧੀ ਦੇ ਘਰ ਕੁੜੀ ਹੋਵੇ ਤਾਂ ਧੀ ਨੂੰ ਤਾਅਨੇ ਨਹੀਂ ਦੇਣਗੀਆਂ, ਪਰ ਜੇ ਨੂੰਹ ਦੇ ਧੀ ਹੋ ਜਾਵੇ ਤਾਂ ਉਸ ਨੂੰ ਬਹੁਤ ਕੁਝ ਸੁਣਾਉਣਗੀਆਂ, ਜਿਵੇਂ ਨੂੰਹ ਨੇ ਆਪਣੇ ਢਿੱਡ ਅੰਦਰ ਖੁਦ ਹੀ ਬਣਾਈ ਹੋਵੇ ਧੀ। ਇੱਕ ਵਾਰ ਮੈਂ ਆਪਣੀ ਰਿਸ਼ਤੇਦਾਰੀ ਵਿੱਚ ਗਈ ਸੀ ਤਾਂ ਉਹਨਾਂ ਦੇ ਘਰ ਭਾਬੀ ਦੇ ਦੋ ਕੁੜੀਆਂ ਸੀ। ਸਾਰੇ ਬੈਠ ਕੇ ਗੱਲਾਂ ਕਰ ਰਹੇ ਸੀ ਕਿ ਭਾਬੀ ਦੀ ਦਾਦੀ ਸੱਸ ਕਹਿਣ ਲੱਗੀ, ਮੈਂ ਤਾਂ ਮੁੰਡੇ ਜੰਮੇ ਆ ਮੁੰਡੇ, ਇਹਨਾਂ ਤੇ ਪੱਥਰ ਜੰਮ ਕੇ ਧਰਤੇ। ਭਾਬੀ ਨੇ ਵੀ ਅੱਗੋਂ ਕਿਹਾ, ਜਵਾਬ ਦਿੱਤਾ, ਕਹਿੰਦੇ ਜੰਮੇ ਮੈਂ ਆ ਤਾਂ ਪਾਲਣੇ ਵੀ ਮੈਂ ਹੀ ਆ, ਕਿਸੇ ਦੇ ਘਰੋਂ ਖਾਣ ਤਾਂ ਨਹੀਂ ਜਾਂਦੀਆਂ। ਅਤੇ ਨਾਲ ਹੀ ਇੱਕ ਗੱਲ ਹੋਰ ਕਹੀ ਜਿਸ ਨਾਲ ਸਭ ਦਾ ਮੂੰਹ ਬੰਦ ਹੋ ਗਿਆ। ਭਾਬੀ ਕਹਿੰਦੀ, ਜਿਹੋ ਜਿਹੇ ਤੂੰ ਮੁੰਡੇ ਜੰਮੇ, ਇਸ ਤੋਂ ਚੰਗਾ ਤੂੰ ਕੁੜੀਆਂ ਜੰਮ ਦਿੰਦੀ, ਕਿਸੇ ਦਾ ਘਰ ਤਾਂ ਸਵਾਰਦੀਆਂ, ਮੁੰਡੇ ਤਾਂ ਤੇਰੇ ਵੇਚ ਵੱਟ ਸਭ ਖਾ ਗਏ।
ਭਾਵੇਂ ਸੱਸ, ਨਾਨੀ ਅਤੇ ਦਾਦੀ, ਇਹਨਾਂ ਦਾ ਆਪਣੀਆਂ ਧੀਆਂ ਬਾਰੇ ਨਜ਼ਰੀਆ ਬਿਲਕੁਲ ਬਦਲ ਜਾਂਦਾ ਹੈ। ਧੀ ਵਾਰੀ ਜੋ ਸਹੀ ਹੈ, ਨੂੰਹ ਵਾਰੀ ਉਹ ਗਲਤ ਹੋ ਜਾਂਦਾ। ਜੇ ਮੁੰਡਾ ਨਸ਼ੇੜੀ ਹੈ ਅਤੇ ਕੋਈ ਕੰਮ ਕਾਰ ਨਹੀਂ ਕਰਦਾ, ਫਿਰ ਇਹਦੇ ਵਿੱਚ ਨੂੰਹ ਦਾ ਕੀ ਕਸੂਰ? ਜਦਕਿ ਜੇ ਨੂੰਹ ਮੁੰਡੇ ਨੂੰ ਕੰਮ ਕਰਨ ਲਈ ਕਹਿ ਦੇਵੇ, ਫੇਰ ਵੀ ਨੂੰਹ ਦਾ ਕਸੂਰ ਆ ਕਿ ਸਾਡੇ ਮੁੰਡੇ ਨੂੰ ਟਿਕਣ ਨਹੀਂ ਦਿੰਦੀ। ਦਾਜ ਨੂੰ ਲੈ ਕੇ ਤਾਨੇ ਮਿਹਣੇ ਅਲੱਗ ਦਿੱਤੇ ਜਾਂਦੇ ਹਨ। ਅਸੀਂ ਆਪਣੀ ਧੀ ਨਸ਼ੇੜੀ ਵੱਲ ਨਾ ਹੀ ਤੋਰਨੀ, ਪਰ ਆਪਣੇ ਨਸ਼ੇੜੀ ਪੁੱਤ ਦਾ ਘਰ ਵਸਾਉਣ ਲਈ ਦੂਜੇ ਦੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੰਦੀਆਂ ਹਨ। ਕਈ ਔਰਤਾਂ ਇਸੇ ਤਰ੍ਹਾਂ ਹੀ ਕਰਦੀਆਂ ਹਨ। ਨਸ਼ਾ ਮੁੰਡਾ ਪਹਿਲਾਂ ਕਰਦਾ ਹੁੰਦਾ, ਜਦ ਕਿ ਵੀ ਇਹਦਾ ਵਿਆਹ ਕਰ ਦਿੱਤਾ ਜਾਵੇ, ਸ਼ਾਇਦ ਜਿਹੜੀ ਕੁੜੀ ਨਾਲ ਇਹ ਵਿਆਹਿਆ ਜਾਵੇ ਉਹ ਕੁੜੀ ਇਹਨੂੰ ਸੁਧਾਰ ਦੇਵੇ। ਜਦ ਕਿ ਜਦ ਮਾਂ ਪਿਓ ਨਹੀਂ ਉਸ ਬੱਚੇ ਨੂੰ ਸੁਧਾਰ ਸਕੇ, ਤਾਂ ਫਿਰ ਜਿਹੜੀ ਕੁੜੀ ਵਿਆਹ ਕੇ ਆਈ ਹੈ ਉਹ ਵਿਚਾਰੀ ਕੀ ਕਰ ਸਕਦੀ ਹੈ? ਚਾਚੀ ਅਤੇ ਤਾਈ, ਇਹ ਤਾਂ ਬਹੁਤ ਘੱਟ ਘਰ ਹੋਣਗੇ ਜਿੱਥੇ ਕਿ ਚੰਗੀਆਂ ਹੋਣਗੀਆਂ ਚਾਚੀਆਂ, ਨਹੀਂ ਤਾਂ ਬਹੁਤ ਜਗ੍ਹਾ ਤਾਂ ਇਹ ਆਪਣੇ ਦਿਓਰ ਜਾਂ ਜੇਠ ਦੇ ਘਰ ਵਸਣ ਹੀ ਨਹੀਂ ਦਿੰਦੀਆਂ। ਪਤਾ ਨਹੀਂ ਕੀ ਜ਼ਹਿਰ ਇਹਨਾਂ ਦੇ ਦਿਲ ਵਿੱਚ ਭਰਿਆ ਹੁੰਦਾ ਕਿ ਆਪਣੇ ਦਿਓਰ ਦਾ ਘਰ ਬਰਬਾਦ ਕਰਨ ਲਈ ਹਰ ਕੋਸ਼ਿਸ਼ ਕਰਨਗੀਆਂ। ਦਿਓਰ ਨੂੰ ਭਾਵੇਂ ਕੋਲੋਂ ਗੱਲਾਂ ਲਾ ਕੇ ਦੱਸਣਗੀਆਂ, ਜੇ ਚੁੱਕਣ ਵਿੱਚ ਆ ਕੇ ਆਪਣੀ ਘਰਵਾਲੀ ਨਾਲ ਲੜੇ। ਗੱਲ ਪੁਰਾਣੀ ਹੈ ਪਰ ਸੱਚੀ ਹੈ। ਇਹ ਸੱਚੀਆਂ ਗੱਲਾਂ ਨੇ। ਇੱਕ ਮੁੰਡੇ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਉਸ ਦਾ ਇੱਕ ਦੋਸਤ ਉਹਨਾਂ ਦੇ ਘਰ ਹਰ ਰੋਜ਼ ਲੱਸੀ ਲੈਣ ਆਉਂਦਾ ਸੀ ਅਤੇ ਮੁੰਡੇ ਦੀ ਭਰਜਾਈ ਹੀ ਉਸ ਨੂੰ ਡੋਲਣੀ ਵਿੱਚ ਲੱਸੀ ਪਾ ਕੇ ਦਿੰਦੀ ਸੀ। ਵਿਆਹ ਤੋਂ 4 ਦਿਨ ਬਾਅਦ ਫਿਰ ਮੁੰਡਾ ਲੱਸੀ ਲੈਣ ਆਇਆ। ਉਸਨੇ ਮੁੰਡੇ ਦੀ ਭਰਜਾਈ ਨੂੰ ਡੋਲੂ ਫੜਾਉਂਦੇ ਹੋਏ ਕਿਹਾ, "ਭਾਬੀ, ਲੱਸੀ ਪਾ ਦੇ।" ਮੁੰਡੇ ਦੀ ਭਰਜਾਈ ਨੇ ਆਪਣੇ ਹੱਥ ਨਾਲ ਇੱਕ ਕਮਰੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਉਸ ਕਮਰੇ ਵਿੱਚ ਤੇਰੇ ਯਾਰ ਦੀ ਘਰਵਾਲੀ ਬੈਠੀ ਆ, ਉਸ ਨੂੰ ਕਹਿ ਕੇ ਪਾ ਦੇਵੇ।" ਦੋਸਤ ਸਮਝਦਾਰ ਸੀ ਅਤੇ ਆਪਣੇ ਦੋਸਤ ਦੀ ਭਰਜਾਈ ਦੀ ਸ਼ੈਤਾਨੀ ਸਮਝ ਗਿਆ ਅਤੇ ਉਸਨੇ ਕਿਹਾ, "ਭਰਜਾਈ, ਉਹ ਤਾਂ ਕੱਲ੍ਹ ਆਈ ਆ, ਉਸ ਨੂੰ ਕੀ ਪਤਾ ਮੇਰਾ? ਪਹਿਲਾਂ ਵੀ ਤੁਸੀਂ ਪਾਉਂਦੇ ਸੀ ਲੱਸੀ, ਹੁਣ ਵੀ ਤੁਸੀਂ ਪਾ ਦਿਓ।" ਮੁੰਡੇ ਦਾ ਦੋਸਤ ਸਮਝਦਾਰ ਸੀ, ਤਾਂ ਹੀ ਆਪਣੇ ਦੋਸਤ ਦੀ ਭਰਜਾਈ ਦੇ ਇਰਾਦਿਆਂ ਨੂੰ ਸਮਝ ਗਿਆ ਸੀ। ਜੇ ਨਾ ਸਮਝਦਾ ਤਾਂ ਸ਼ਾਇਦ ਬਿਨਾਂ ਕਿਸੇ ਗਲਤੀ ਤੋਂ ਆਪਣੇ ਦੋਸਤ ਦਾ ਘਰ ਉਜਾੜ ਬਹਿੰਦਾ।
ਜੇ ਹਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਆਪਣੇ ਦਿਓਰ ਦਾ ਘਰ ਨਾ ਬਰਬਾਦ ਕਰ ਸਕਣ, ਤਾਂ ਫਿਰ ਇਹ ਉਹਨਾਂ ਦੇ ਬੱਚਿਆਂ ਦੀ ਬੁਰਾਈ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਪੈਸੇ ਅਤੇ ਜ਼ਮੀਨ ਦੀ ਲਾਲਸਾ ਵਿੱਚ ਅੰਨ੍ਹੀਆਂ ਹੋਈਆਂ ਬੁਰੇ ਤੋਂ ਬੁਰਾ ਕਰਨ ਵਿੱਚ ਵੀ ਪਿੱਛੇ ਨਹੀਂ ਹਟਦੀਆਂ। ਝੂਠੇ ਇਲਜ਼ਾਮ ਲਾਉਣੇ ਅਤੇ ਜਾਦੂ ਟੂਣੇ ਕਰਨ ਤੱਕ ਪਹੁੰਚ ਜਾਂਦੀਆਂ ਨੇ। ਇਹ ਭੁੱਲ ਜਾਂਦੀਆਂ ਨੇ ਕਿ ਜਿਸ ਦੇ ਨਸੀਬਾਂ 'ਚ ਜੋ ਲਿਖਿਆ, ਵਾਹਿਗੁਰੂ ਨੇ ਦੇ ਹੀ ਦੇਣਾ ਹੈ। ਦੇਰ ਨਾਲ ਮਿਲੂ ਪਰ ਮਿਲਦਾ ਜ਼ਰੂਰ ਹੈ। ਕੋਈ ਨਹੀਂ ਖੋਹ ਸਕਦਾ ਕਿਸੇ ਦੇ ਨਸੀਬਾਂ ਨੂੰ ਜੋ ਨਸੀਬ ਵਿੱਚ ਲਿਖਿਆ। ਦੂਜੀ ਔਰਤ, ਇਹ ਔਰਤ ਉਹ ਔਰਤਾਂ ਹੁੰਦੀਆਂ ਨੇ ਜੋ ਕਿਸੇ ਦਾ ਘਰ ਉਜਾੜਨ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਦਿੰਦੀਆਂ ਨੇ। ਆਪਣੇ ਪਤੀ ਤਾਂ ਇਹਨਾਂ ਦੇ ਹੱਥ ਵਸ ਹੁੰਦੇ ਨੇ, ਪਰ ਦੂਜਿਆਂ ਦੇ ਪਤੀਆਂ ਨੂੰ ਵੀ ਆਪਣੇ ਵਸ ਕਰਨ ਦਾ ਹੁਨਰ ਰੱਖਦੀਆਂ ਨੇ। ਪਤਾ ਨਹੀਂ ਪੈਸੇ ਅਤੇ ਆਪਣੇ ਹਵਸ ਦੀ ਪੂਰਤੀ ਲਈ ਇਹ ਕਿੰਨੇ ਘਰ ਬਰਬਾਦ ਕਰ ਚੁੱਕੀਆਂ ਨੇ। ਜੇ ਦੇਖਿਆ ਜਾਵੇ ਤਾਂ ਸਮਾਜ ਜਾਂ ਘਰ ਕਹਿ ਲਵੋ, ਹਰ ਜਗ੍ਹਾ ਸਮੱਸਿਆ ਔਰਤ ਕਰਕੇ ਹੀ ਜਨਮ ਲੈਂਦੀ ਹੈ। ਚੁਗਲੀ, ਨਿੰਦਿਆ, ਦੂਜੇ ਦੇ ਘਰਾਂ ਵਿੱਚ ਨਜ਼ਰ ਰੱਖਣੀ ਅਤੇ ਕਿਸੇ ਦਾ ਬੁਰਾ ਕਰਨ ਵਿੱਚ ਸਭ ਤੋਂ ਵੱਧ ਯੋਗਦਾਨ ਔਰਤ ਦਾ ਹੁੰਦਾ ਹੈ। ਜੇ ਕੁੜੀ ਜੀਨ ਟਾਪ ਪਹਿਨ ਲਵੇ ਤਾਂ ਉਹ ਚਰਿੱਤਰਹੀਣ ਹੋ ਜਾਂਦੀ ਹੈ ਅਤੇ ਜੇ ਸਲਵਾਰ ਸਧਾਰਨ ਸੂਟ ਪਾ ਕੇ ਸਿੰਪਲ ਰਹੇ ਤਾਂ ਉਸ ਨੂੰ ਅਕਲ ਨਹੀਂ ਕੱਪੜੇ ਪਾਉਣ ਦੀ, ਇਹ ਕਹਿਣ ਵਾਲੀਆਂ ਵੀ ਔਰਤਾਂ ਹੀ ਹੁੰਦੀਆਂ ਨੇ। ਜੇ ਕਿਸੇ ਔਰਤ ਦਾ ਪਤੀ ਮਰ ਜਾਵੇ ਅਤੇ ਉਸਦੇ ਜਵਾਕ ਹੋਣ, ਸੱਸ ਅਤੇ ਹੋਰ ਔਰਤਾਂ ਹੀ ਕਹਿੰਦੀਆਂ ਨੇ ਕਿ ਜਵਾਕਾਂ ਦੇ ਸਿਰ ਤੇ ਜ਼ਿੰਦਗੀ ਕੱਢ ਲਵੇਗੀ। ਪਰ ਜੇ ਕਿਸੇ ਬੰਦੇ ਦੀ ਘਰਵਾਲੀ ਮਰ ਜਾਵੇ ਤਾਂ ਇਹ ਦੂਜੇ ਪਾਸੇ ਹੋ ਜਾਂਦੀਆਂ ਹਨ ਅਤੇ ਕਹਿੰਦੀਆਂ ਹਨ, ਕਿਵੇਂ ਕੱਢੇਗਾ ਵਿਚਾਰਾ ਸਾਰੀ ਜ਼ਿੰਦਗੀ, ਕੋਈ ਕੁੜੀ ਲੱਭ ਕੇ ਵਿਆਹ ਕਰ ਦੇਣਾ, ਇਸ ਨੂੰ ਵਿਆਹ ਕਰਵਾ ਲੈਣਾ ਚਾਹੀਦਾ, ਰੋਟੀ ਪੱਕਦੀ ਹੋ ਜੂ ਵਿਚਾਰੇ ਦੀ। ਜੇ ਔਰਤ ਹੀ ਔਰਤ ਦਾ ਸਾਥ ਨਹੀਂ ਦੇ ਰਹੀ ਤਾਂ ਮਰਦ ਤੇ ਇਲਜ਼ਾਮ ਕਿਵੇਂ ਲਾ ਸਕਦੇ ਹਾਂ ਕਿ ਔਰਤ ਦੇ ਹਾਲਾਤਾਂ ਦਾ ਜ਼ਿੰਮੇਵਾਰ ਮਰਦ ਹੈ? ਜੇ ਦੇਖਿਆ ਜਾਵੇ ਤਾਂ ਔਰਤ ਦੇ ਮਾੜੇ ਹਾਲਾਤਾਂ ਦੀ ਜ਼ਿੰਮੇਵਾਰ ਔਰਤ ਹੀ ਹੈ। ਮਾੜੇ ਹਾਲਾਤਾਂ ਦੀ ਜ਼ਿੰਮੇਵਾਰ ਔਰਤਾਂ ਹੀ ਨੇ। ਇਸ ਲਈ ਔਰਤ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ। ਜੇ ਅਸੀਂ ਆਪਣੇ ਆਪ ਨੂੰ ਨਹੀਂ ਬਦਲ ਸਕਦੇ ਤਾਂ ਸਾਨੂੰ ਇਹ ਕਹਿਣ ਦਾ ਅਧਿਕਾਰ ਵੀ ਨਹੀਂ ਹੈ ਕਿ ਔਰਤ ਵਿਚਾਰੀ ਦੁੱਖਾਂ ਦੀ ਮਾਰੀ ਇਹ ਗੱਲਾਂ ਸਾਰੀਆਂ ਸੱਚੀਆਂ ਨੇ। ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।